ਮੰਮੀ ਦੀ ਵੇਲ, ਪੰਜ ਸੌ ਇੱਕ ਦੀ ਵੇਲ, ਕਰਮਾਂ ਵਾਲਿਆਂ ਦੀ ਵੇਲ, ਭਾਗਾਂ ਵਾਲਿਆਂ ਦੀ ਵੇਲ।
ਹਾਂ, ਵਾਧਾ ਹੋਇਆ ਤੇਰੇ ਕੋਲ, ਵਧਾਈ ਹੋਈ ਹੈ।
ਹੂਰੇ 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 ਭਾਗਾਂ ਵਾਲਿਆਂ ਦੇ ਕਾਰਜ ਹੋਵੇ, ਵਾਲਿਆਂ ਦੇ ਕਾਰਜ ਹੋਵੇ ਪੂਰੇ ਭਾਗਾਂ ਵਾਲਿਆਂ ਦੇ।
ਆਟਾ ਜੋ ਮੰਗੀ ਦਾ ਨਹੀਂ ਸਾਸਰ ਬੇਸ਼ੱਕ ਲੈ ਜੇ ਠੋਕ ਕੇ ਨੀ ਚੱਟੀ ਦਾ। ਲੋਕੋ ਕਦੇ ਦੁੱਧ ਤੇ ਪੁੱਤ ਦਾ ਮੁੱਲ ਨਹੀਂਓ ਵੱਟੀ ਦਾ। ਲੋਕੋ ਕਦੇ ਦੁੱਧ ਤੇ ਪੁੱਤ ਦਾ। ਨੀ ਖਾਧੀ ਇਕੱਠਿਆਂ ਨੇ ਮਠਿਆਈ ਕੈਬਨ ਓਲੇ ਨੀ ਕੁੜੀਏ, ਲਾਣੀ ਮੁੰਡਿਆਂ ਦੀ ਨਾ ਤੇਰਾ ਨੀ ਤਾਂ ਓਲੇ ਨੀ ਕੁੜੀਏ।
ਰੱਖਿਓ ਮਾ ਬਾਬਾ ਕੈੜਾ ਜਿਹਾ ਹਾਥੀ।
ਆ ਕਾਕਾ ਵੇ ਤੈਨੂੰ ਦੇਵਾਂ ਵੇ ਲੋਰੀਆਂ, ਲੱਖ ਲੱਖ ਸ਼ਗਨ ਮਨਾਵਾਂ, ਵੱਡੀਆਂ ਉਮਰਾਂ ਵਾਲਾ ਹੋਵੇ।
ਕੋਈ ਨਹੀਂ।
ਇਹ ਲੋਰੀਆਂ ਇਹਦੀ ਦਾਦੀ ਵੀ ਦਵਾਵੇ।
ਹਾਂਜੀ ਹਾਂਜੀ, ਆਨੇ ਬਣਾਈ ਜਾਣਾ ਮੈਂ ਵੀ।
ਇਹ ਲੋਰੀਆਂ ਇਹਦੀ ਮੰਮੀ ਵੀ ਦਲਾਵੇ। ਇਹ ਲੋਰੀਆਂ ਇਹਦੀ ਮੰਮੀ ਵੀ ਦਲਾਵੇ।
ਨਹੀਂ ਤਾਂ ਬਹਿ ਜਾ ਪੁੱਤ ਇੱਥੇ ਇੱਥੇ।
ਦੋ ਸਾਈਡ ਤੇ ਯਾਰ।
ਡੈਡੀ ਬੰਦੇ ਖੰਡਾ ਬੋਰੀਆਂ ਆਵੇ। ਇਹ ਲੋਰੀਆਂ ਇਹਦੀ ਦਾਦੀ ਵੀ ਦਲਾਵੇ। ਦਾਦਾ ਵੰਡੇ ਖੰਡਾ ਬੋਰੀਆਂ, ਵੱਡੀਆਂ ਉਮਰਾਂ। ਇੱਕ ਗਲੀ ਮੈਂ ਆਉਣਾ ਜਾਣਾ, ਵਿੱਚ ਪੈਂਦਾ ਏ ਲਤੂੜਾ। ਇੱਕ ਗਲੀ ਮੈਂ ਆਉਣਾ ਜਾਣਾ, ਵਿੱਚ ਪੈਂਦਾ ਏ ਲਤੂੜਾ।
ਬਾਬੁਲ ਮੰਗੇ ਮੁੰਦਰੀਆਂ, ਜਠਾਣੀ ਮੰਗੇ ਚੂੜਾ, ਹੋਲੀ ਦਾ ਦੇਵਰ ਬਾਬਰੋਲੇ ਚੱਕੇ ਤੇਰਾ ਚੂੜਾ, ਚੂੜੇ ਦਾ ਰੰਗ ਚੂੜਾ, ਤੇਰੀ ਭਾਬੀ ਨੂੰ ਲੈ ਕੇ ਚੂੜਾ। ਆ ਕਾਕਾ ਵੇ ਤੈਨੂੰ ਦੇਵਾਂ ਵੇ ਲੋਰੀਆਂ। ਮੰਮੀ ਦੀ ਵੇਲ ਪੰਜ ਸੌ ਇੱਕ ਦੀ ਵੇਲ, ਕਰਮਾਂ ਵਾਲਿਆਂ ਦੀ ਵੇਲ, ਭਾਗਾਂ ਵਾਲਿਆਂ ਦੀ ਵੇਲ। ਹੁਣ ਵਧਾਈ ਵੀ ਚੱਕ ਕੇ ਲਿਆਓ ਮੇਰੀ ਸੋਹਣੀ। ਹਾਂ, ਕੁੰਦਾ ਦਾ ਮੇਰੇ ਨਾਲੇ ਕਿੱਟੀ ਸੈੱਟ। ਹਾਂ,
ਹਾਂ, ਇੰਨੇ ਪ੍ਰੋਗਰਾਮ ਹੋਰ ਕਹੋ ਇਹਨੂੰ, ਹੋਰ ਲਾ ਲੈਣ।
ਹਾਂ, ਨਹੀਂ, ਦਸ ਕੁ ਮਿੰਟ ਤਾਂ ਲਵਾਓ, ਨੱਚ ਲੈਣਾ ਉਹਨਾਂ ਨੇ ਦਸ ਮਿੰਟ।
ਉਹਨੂੰ ਲਾਓ, ਕੋਈ ਨਹੀਂ ਅਜੇ।
ਲਿਆ ਮੰਮੀ ਵਧਾਈ।
ਲਿਓ ਜੀ ਵਧਾਈ।
ਕੋਈ ਨਹੀਂ ਪਾਉਂਦੀ ਕਿ ਮੈਂ ਗਾਣਾ ਗਾਉਂਗੀ ਇੱਕ ਪਹਿਲੇ, ਫਿਰ ਪਾਉਂਦੀ।
ਫੇਰ ਪਾਵਾਂਗੇ ਵਧਾਈ ਦੇਖ ਕੇ।
ਹੈਂ।
ਤੁਹਾਡਾ ਮੁੰਡਾ ਵੇਖ ਕੇ ਮਨ ਖੁਸ਼, ਮੇਰਾ ਵਧਾਈ ਵੇਖ ਕੇ ਮਨ ਖੁਸ਼।
ਹਾਂ, ਮੁੰਡਾ ਦੇਖੋ ਕਿੰਨਾ ਸੋਹਣਾ ਹੈ, ਹੀਰੇ ਵਰਗਾ।
ਵਧਾਈ ਤਾਂ ਸਾਨੂੰ ਦੇਈ ਜਾਂਦਾ, ਸੁੱਖ ਨਾਲ ਦੇਵਾਂਗੇ, ਜਿਹੜਾ ਸਾਡਾ ਜਿਹੜਾ ਸਾਡਾ ਬਣਦਾ ਹੁਣ ਪਿੰਡ ਦੇ ਵਿੱਚ।
ਹਾਂ, ਵਾਧਾ ਹੋਇਆ ਤੇਰੇ ਕੋਲ, ਵਧਾਈ ਹੋਈ ਹੈ।
ਉਹਦੇ ਆਏ, ਮੈਂ ਕਿਹਾ ਚੱਲ ਕੱਲ ਨੂੰ ਆਉਣੇ, ਤਾਂ ਹੀ ਅਸੀਂ ਕਿਹਾ।
ਭਾਬੀ ਤੈਨੂੰ ਕਹਿੰਦੀ ਐ ਨੱਚ ਮੇਰੇ ਨਾਲ ਵੀ। ਭਾਬੀ ਦੇ ਦੇ ਕਿਹੜਾ। ਬੁੜੀਆਂ ਨਚਾ ਕੇ ਦਿਖਾਓ, ਗਿਆਰਾਂ ਸੌ ਵਧਾਈ ਮੈਂ ਦਊਂ।
ਮੈਂ
ਬੁੜੀਆਂ ਨਚਾਓ।
ਨਾ ਤੁਹਾਨੂੰ ਵੀ ਨਚਾਉ, ਮੈਂ ਵੀ।
ਨਹੀਂ ਪਹਿਲਾਂ ਵਧਾਈ ਮੈਨੂੰ ਖੁਸ਼ ਹੋ ਲੈਂਦੇ ਘੰਟਾ ਇੱਕ ਨੱਚ।
ਹਾਂ, ਬਸ ਬਸ ਠੀਕ ਹੈ।
ਪਹਿਲਾਂ ਵਧਾਈ ਲੈ। ਇਹ ਤੁਸੀਂ ਜੋ ਮਰਜ਼ੀ ਦੇਣਾ ਸਾਨੂੰ ਦੇ ਦਿਓ।
ਚਲੋ।
ਇਹ ਲੱਭਦੀ ਆ ਕਿਹੜੀਆਂ ਦਵਾ?
ਸੋਹਣਾ ਲੈ ਕੇ ਜਾਊਂਗੀ, ਕਰਨਾ ਕੀ ਹੈ।
ਵਧਾਈਆਂ ਦਾ ਰੌਲਾ ਪੈ ਗਿਆ। ਚਲੋ ਬਾਬਾ ਕਰਾ ਹੁਣ।
ਪਹਿਲਾਂ ਗਿਆਰਾਂ ਸੌ ਦੇ ਬੇਲ ਲੈ ਲੈ, ਬੋਲਣ ਨੇ ਕਿਹਾ ਸੀ ਬੋਲੀਆਂ ਪਾ ਤੇ ਬੁੱਢੀਆਂ ਨੂੰ ਚਾਹ।
ਨਚਾਓ ਤਾਂ ਸਹੀ, ਹੁਣੇ ਹੀ ਦਵਾਂਗੇ ਤੁਹਾਨੂੰ।
ਤੁਹਾਨੂੰ ਪਤਾ ਹੋਣਾ ਨਾ ਜੇ ਨੱਚਣ ਵਾਲੀ ਨਹੀਂ ਹੋਣੀ ਕੋਈ।
ਕਿਸੇ ਨੇ ਨਹੀਂ ਹਿੱਲਣਾ ਇਹਨਾਂ ਚੋਂ।
ਆ ਵੀ ਬਾਬਾ ਨਾਨਕ
ਤੇ ਜਾਵੀ ਬਾਬਾ ਨਾਨਕਾ।
ਓਏ ਆਪਾਂ ਨੱਚਣਾ ਨਹੀਂ, ਗਿਆਰਾਂ ਸੌ ਲੈ ਜਾਣਾ ਇਹਨਾਂ ਨੇ। ਇਹ ਤਾਂ ਲਾ ਲਗਾ ਬਈ। ਇਹਦਾ ਬਈ ਕਰਤਾ ਕੰਮ ਇਹਨਾਂ ਨੇ ਤਾਂ ਆਪਦਾ। ਚਲੋ ਕੋਈ ਨਾ, ਜਾਣਗੀਆਂ ਧੱਕੇ ਨਹੀਂ ਸਾਰੀਆਂ।
ਕਰੀ ਜਾਣਾ, ਚਲੋ ਉੱਠ। ਓਏ ਵਾਲੇ ਦੇ ਅਮੀਰ ਦੀ ਗਾਣ ਵਾਲੇ ਦਾ ਮੂੰਹ।
ਫਤਿਹ ਨੂੰ ਦਵਾਈ ਦਵਾ ਕੇ ਲਿਆਈਏ, ਪਰ ਸ਼ਹਿਰੋਂ ਦਵਾਈ ਦਵਾ ਲਿਆਉਣਾ ਜਗਰਾਉਂ ਤੋਂ। ਹੋਰ ਉਹ ਢਿੱਲਾ ਉਹਨੂੰ ਲੈ ਕੇ ਉੱਤੇ ਗਰਗ ਡਾਕਟਰ ਆ, ਉਹਦੇ ਲੈ ਆਉਣੇ ਆ।
ਬਹਿ ਜਾਓ।
ਉਹ ਯਾਰ, ਤੇਰਾ ਕਰਤਾ ਕੰਮ।
ਹੈਂ?
ਮੈਂ ਤੇਰਾ ਕਰਤਾ ਕੰਮ, ਸਾਰਿਆਂ ਨੂੰ ਖਾਈ ਜਾਂਦੀਆਂ।
ਉਹ ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ।
ਉਹ ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ।
ਤੇਰੇ ਵੀਰੇ ਦੇ ਤੰਬੂ ਕਾਗਜ਼ਾਂ ਦੇ ਤਾਣਦਾ।
ਕਾਵਾ ਲੋਵੇ
ਲੱਗੇ ਦੇ ਮੱਕੇ ਨੂੰ।
ਉਹ ਜੱਟ ਬਈ ਮਾਨ
ਤੇ ਛੱਡੇ ਨਾ ਕੰਡੇ ਨੂੰ।
ਉਠਾ ਵਾਲੋ ਵੇ ਉਠ ਲੱਦ ਲੈਤੀ ਲਾਂਦੇ।
ਆ ਵੱਡੇ ਨੀਲੀ ਤੁਹਾਡੀ ਸੰਦੇ ਹੋਣਗੇ ਸਿਰਾਂ ਦੇ।
ਉਹ ਕਣ ਕਣ ਕਰਕੇ ਪੁੱਤ
ਚੱਪ ਕਰੇ ਨਾ ਕੋਟਾ ਵੀ ਚੱਲ ਮੇਰੇ ਪਾਣੀ ਪਰ
ਬੱਲੇ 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 ਕੱਚ ਮੇਰੇ।
ਯਾਰ ਦਾ ਵਾਲਾ ਅੱਗੇ ਮਾਰ ਗਿਆ, ਚੱਲਦਾ ਦਾ ਪੁੱਤ ਨਹੀਂ ਗਿਆ ਮਾਰ ਗਿਆ।
ਆ ਜੈਲ ਦਾ।
ਹੁਣ ਤਾਂ ਮੈਂ ਕਿਹਾ ਪੂਰੀਆਂ ਵੱਜਣਗੀਆਂ। ਹੂਰੇ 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 ਬਾਗਾਂ ਵਾਲਿਆਂ ਦੇ ਕਾਰਜ ਹੋਵੇ, ਵਾਲਿਆਂ ਦੇ ਕਾਰਜ ਹੋਵੇ ਪੂਰੇ ਬਾਗਾਂ ਵਾਲਿਆਂ ਦੇ।
ਲਿਆਓ ਜੀ ਆਪਣਾ ਵਾਦਾ।
ਚਲੋ ਜੀ ਚਲੋ।
ਕੀ ਚਲੋ।
ਉੱਤੇ ਚਲੋ।
ਅਜੇ ਤੂੰ ਨੱਚੀਆਂ ਨਹੀਂ ਅੱਧੀਆਂ ਬੀਬੀਆਂ।
ਦਿੰਨੇ ਆ, ਬੀਬੀਆਂ ਅੱਧੀਆਂ ਹੀ ਨੱਚੀਆਂ।
ਹੁਣ ਬੀਬੀਆਂ ਨੇ ਅੱਧੀ ਰਾਤ ਬੀਬੀ ਦੇ ਲੱਤੇ ਤੇਲ ਲਾਣਾ ਨਹੀਂ ਨਾ ਸਾਨੂੰ।
ਅੱਧੀਆਂ ਬੀਬੀਆਂ ਡਰਦੀਆਂ, ਘਰੇ ਆ ਕੇ ਡਾਂਗ ਫਿਰੂ।
ਚਲੋ ਚਲੋ ਹੁਣ ਹੋਰ ਨੱਚ ਹੁਣ।
ਲਿਆਓ ਲਿਆਓ ਲਿਆਓ, ਆਪਣਾ ਵਾਅਦਾ ਯਾਦ
ਚਲੋ ਵੀ ਨ- ਨੱਚ ਤਾਂ ਸਹੀ।
ਚਲ ਇੱਕ ਮੈਂ ਗਾਣਾ ਸੁਣਾ ਦਿੰਦੀ ਆ ਉਹਦਾ,
ਰੱਖੋ। ਤੁਸੀਂ ਵੀ ਗਾਉਂਦੇ ਹੋ?
ਚੱਲ ਤੇ ਗਾਣਾ ਸੁਣਾਓ, ਗਾਣਾ ਸੁਣਾਓ।
ਗਾਣਾ ਸੁਣਾ ਦਿੰਦੀ ਆ।
ਤੁਸੀਂ ਗਾਉਂਦੇ ਹੋ ਉਰੇ?
ਹਾਂਜੀ।
ਟੈਟੂਆ ਤੋਂ ਪਤਾ ਲੱਗ ਰਿਹਾ। ਸੁਣਾਓ ਤੁਸੀਂ ਵੀ ਇੱਕ ਗਾਣਾ ਫਿਰ
ਏ।
ਸੁਣਾ ਦੇ ਵੀਰ, ਆ ਜਾ ਯਾਰ ਤੂੰ ਵੀ।
ਸੁਣਾਓ।
ਸੁਣਾ ਦੇ ਅੰਦਰ ਜਾ, ਤੂੰ ਤੂੰ ਵੀ ਸੁਣਾ ਦੇ ਆਪਦਾ,
ਚਲੋ।
ਆ ਵੀ ਨਾ ਗਾਣਾ ਸੁਣਾਉਂਦਾ ਓਏ।
ਇਹ ਖੁਸ਼ ਹੋ ਜਾਣ।
ਸੁਣਾਓ ਆ ਵੀਡੀਓ ਇਹਨੂੰ ਬਣਾਓ ਅੰਮ੍ਰਿਤਸਰੀਏ ਨੂੰ।
ਲੋ
ਪੱਟੀ ਵਾਲੇ ਨੂੰ, ਅੰਮ੍ਰਿਤਸਰੀ ਵਾਲੇ ਨੂੰ।
ਅੰਬਰਸਰੀਆ ਮੁੰਡਿਆ ਵੇ ਕੱਚੀਆਂ ਕਲੀਆਂ ਦਾ ਤੋੜ।
ਗਲੀਆਂ ਨਾ ਤੋੜ।
ਸੁਣਾਓ।
ਮੈਂ ਬੋਲੀਆਂ ਹੀ ਪਾ
ਨਹੀਂ ਬੋਲ ਨਹੀਂ, ਗਾਣਾ ਸੁਣਾਓ।
ਗਾਣਾ ਸੁਣਾ ਦੇ ਯਾਰ।
ਸੁਣਾ ਦੇ ਵੀਰ, ਚੱਲ ਯਾਰ ਆ।
ਗਾਉਣ ਵਾਲੇ ਦਾ ਬੰਦਾ ਰੂਪ ਤੋਂ ਹੀ ਪਤਾ ਲੱਗ ਜਾਂਦਾ।
ਗਾਉਣ ਵਾਲੇ ਦਾ ਮੂੰਹ ਨਾ ਰਹਿੰਦੀ ਹੈਂ, ਨੱਚਣ ਵਾਲੇ ਦੀ ਅੱਡੀ।
ਹਾਂ, ਸੁਣਾਓ ਗਾਣਾ।
ਚਲੋ,
ਹਲੋ,
ਉਸ ਲੱਗ ਗਏ ਨਹੀਂ ਤੇ
ਲੱਗੇ ਹੋ ਜਾਓ, ਕੋਲ ਹੋ ਜਾਓ।
ਕੁਰਸੀ ਤੇ ਨਹੀਂ ਹੈ।
ਹੋ ਪਤਲਾ ਲੱਕ ਤੇ ਗਰਦਨ ਗੋਰੀ, ਤੂੰ ਕਰ ਲਿਆ ਢਿੱਲੋਂ ਦਾ ਦਿਲ ਚੋਰੀ।
ਆਹ
ਵਾਹ।
ਨੀ ਜਾ ਕੇ ਮਿਲਿਆ ਪਿੰਡ ਪੰਡੋਰੀ, ਪੁੱਛ ਲੈ ਹਾਲ ਨਿਮਾਣੇ ਦਾ। ਤੇਰਾ ਕੀ ਜਾਂਦਾ ਮੁਟਿਆਰੇ ਲੱਗ ਜੂ, ਤੇਰਾ ਕੀ ਜਾਂਦਾ ਮੁਟਿਆਰੇ ਲੱਗ ਜੂ ਦਿਲ ਮਰ ਜਾਣੇ ਦਾ।
ਇਹ ਗਵਾਂਢੀ ਆਪਣਾ ਇਥੋਂ।
ਹੋ ਜਿਹੜੀ ਗੁੱਟ ਤੇ ਮੋਰ ਨੀ ਪਾਈ, ਉਹ ਵੀ ਮਿੱਤਰਾਂ ਨੇ ਬਣਵਾਈ।
ਆਹ
ਬੱਲੇ ਨੀ ਖਾਧੀ ਇਕੱਠਿਆਂ ਨੇ ਮਠਿਆਈ, ਕੈਬਨ ਓਲੇ ਨੀ ਕੁੜੀਏ, ਢਾਣੀ ਮੁੰਡਿਆਂ ਦੀ ਬਿਨਾਂ ਤੇਰਾ ਨੀ ਓਲੇ ਨੀ ਕੁੜੀਏ, ਢਾਣੀ ਮੁੰਡਿਆਂ ਦੀ ਬਿਨਾਂ ਤੇਰਾ ਓਲੇ ਨੀ ਕੁੜੀਏ।
ਕੀ ਬਾਤ!
ਲੋਕ ਤੱਤ ਗਾਣਾ ਸੁਣਾ ਸਾਰੇ ਉੱਠ।
ਨਾ ਹੁਣ ਸਾਡਾ ਮੁੰਡੇ ਦੇ ਨਾਲ
ਹੋ ਤੜਕੇ ਬਿਨ ਸਾਗ ਨਹੀਂ ਹੁੰਦਾ, ਠੰਡ ਦੇ ਬਿਨ ਮਾਘ ਨਹੀਂ ਹੁੰਦਾ, ਗੰਨੇ ਬਿਨ ਆਖ ਨਹੀਂ ਹੁੰਦਾ।
ਆਹ
ਸੱਚੇ ਬੋਲ ਯਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡਿਆਂ ਸਰਦਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ, ਵੱਡਿਆਂ ਸਰਦਾਰਾਂ ਦੇ ਕਹਿਣੇ ਵਿੱਚ ਪੁੱਤ ਨਹੀਂ ਹੁੰਦੇ।
ਵਾਹ। ਤਾਰਾਂ ਦੇ ਨਹੀਂ ਹੁੰਦੇ।
ਮੂੰਹ ਤੇ ਜੋ ਜੀ ਜੀ ਕਰਦਾ, ਪਿੱਠ ਪਿੱਛੇ ਚੁਗਲੀਆਂ ਕਰਦਾ, ਉਸੇ ਤੋਂ ਰੱਖ ਲੈ ਪਰਦਾ ਕਰਦੀ ਲੜਾਈ ਦਾ। ਜਿੱਥੇ ਨਾ ਇੱਜ਼ਤ ਹੋਵੇ ਉੱਥੇ ਨਹੀਂ ਜਾਈਦਾ, ਭਾਵੇਂ ਮਰ ਜਾਈਏ ਭੁੱਖੇ ਮੰਗ ਕੇ ਨਹੀਂ ਖਾਈਦਾ, ਭਾਵੇਂ ਮਰ ਜਾਈਏ ਭੁੱਖੇ।
ਮੰਗ ਕੇ ਨਿਗਾਹੀ ਦਾ ਇਹ
ਸੌਂਦੀ ਨਾ ਟੌਰ ਸ਼ਕੀਨੀ ਵੇਕੇ ਮਟਿਆਰਾਂ ਨੂੰ, ਦਿਸਦੇ ਨਾ ਰਿਸ਼ਤੇ ਨਾਤੇ। ਆਟਾ ਜੋ ਮੰਗੀ ਦਾ ਨਹੀਂ ਸਾਸਰ ਬੇਸ਼ੱਕ ਲੈ ਜੇ, ਥੁੱਕ ਕੇ ਵੀ ਚੱਟੀ ਦਾ। ਲੋਕੋ ਕਦੇ ਦੁੱਧ ਤੇ ਪੁੱਤ ਦਾ ਮੁੱਲ ਨਹੀਂਓ ਵੱਟੀ ਦਾ, ਲੋਕੋ ਕਦੇ ਦੁੱਧ ਤੇ ਪੁੱਤ ਦਾ।
ਤਾੜੀਆਂ ਮਾਰ ਦੇ ਇੱਕ ਵਾਰ।
ਚਿੱਟੀ ਸੱਟ, ਚਿੱਟੀ ਸੱਟ ਤੇ ਬਾਈ ਹਜ਼ਾਰ ਰੁਪਈਆ।
ਕੋਠੇ ਤੇ ਪਰਾਲੀ, ਮੁੰਡਾ ਜੰਮਣ ਜਾਲੀ, ਕੱਲਾ ਕੱਲਾ ਜੰਮੀ ਦਾਦੀ ਹਟੂਆ ਪੰਨੂ।
ਚਾਲੀ। ਹਾਂ, ਲੈ ਦਾਦੀ ਦਾ ਤੂੰ ਤਾਂ ਜ਼ਰੂਰ ਭੰਨੇ ਭਾਈ, ਤਾਂ ਤੂੰ ਰਹੀ ਜਾਵੇ।
ਓਕੇ ਜੀ, bye bye, love you all, God bless you always.
okay ਜੀ, thank you.